ਮਲੇਰ ਕੋਟਲਾ 'ਚ ਕਿਸਾਨਾਂ ਅਤੇ ਪੁਲਿਸ ਦੇ ਵਿੱਚ ਹੋਈ ਆਹਮੋ ਸਾਹਮਣੇ ਝੜਪ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦਰਮਿਆਨ ਲੰਬੇ ਸਮੇਂ ਤੋਂ ਡੈੱਡਲੌਕ ਚੱਲਦਾ ਆ ਰਿਹਾ ਹੈ। ਸੋਲਾਂ ਜੁਲਾਈ ਨੂੰ ਦਿੱਲੀ ਵਿਖੇ ਮੀਟਿੰਗ ਹੋਈ, ਜਿਸ ਵਿੱਚ ਲੋਕ ਨਿਰਮਾਣ ਅਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਸ਼ਿਰਕਤ ਕੀਤੀ। ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਹਾਈਵੇ ਦੀਆਂ ਜ਼ਮੀਨਾਂ ਦਾ ਕਬਜ਼ਾ ਦਿਵਾਉਣ ਲਈ ਕਿਹਾ ਸੀ। ਨਾਲ ਹੀ ਚੇਤਾਵਨੀ ਦਿੱਤੀ ਸੀ ਕਿ ਜੇਕਰ ਇਹ ਕੰਮ ਦੇ ਵਿੱਚ ਦੇਰੀ ਹੋਈ ਤਾਂ ਪ੍ਰੋਜੈਕਟ ਰੱਦ ਕਰ ਦਿੱਤੇ ਜਾਣਗੇ। ਇਸ ਤੋਂ ਬਾਅਦ ਮਾਮਲਾ ਕੁਝ ਗਰਮਾ ਗਿਆ। ਵਿਰੋਧੀਆਂ ਨੇ ਸਰਕਾਰ ਨੂੰ ਘੇਰ ਲਿਆ ਸੀ, ਪਰ ਫਿਰ ਮਾਹੌਲ ਸ਼ਾਂਤ ਹੋ ਗਿਆ। ਫਿਰ ਸੱਤ ਅਗਸਤ ਨੂੰ ਐਨ ਐਚ ਏ ਆਈ ਪ੍ਰੋਜੈਕਟਾਂ ਦੇ ਵਿੱਚ ਕੰਮ ਕਰ ਰਹੇ ਠੇਕੇਦਾਰ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਉਸ ਨੂੰ ਮਾਫੀਆ ਦੇ ਵੱਲੋਂ ਸਾੜਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਕਾਰਵਾਈ ਨਾ ਕੀਤੀ ਗਈ ਤਾਂ ਉਹ ਕੰਮ ਕਰਨਾ ਬੰਦ ਕਰ ਦੇਣਗੇ। ਇਸ ਤੋਂ ਬਾਅਦ ਪੰਜਾਬ ਦੇ ਮੁੱਖ ਸਕੱਤਰ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਕਾਰਵਾਈ ਦੇ ਲਈ ਕਿਹਾ ਸੀ। ਨਾਲ ਹੀ ਉਸ ਸਮੇਂ ਦੋ ਐਫ ਆਈ ਆਰ ਵੀ ਦਰਜ ਕੀਤੀਆਂ ਗਈਆਂ ਸਨ। ਇਸ ਤੋਂ ਬਾਅਦ ਦਸ ਅਗਸਤ ਨੂੰ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਤਰਫੋਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਗਿਆ ਸੀ। ਨਾਲ ਹੀ ਐਨ ਐਚ ਏ ਆਈ ਅਧਿਕਾਰੀਆਂ ਅਤੇ ਠੇਕੇਦਾਰਾਂ ਦੀ ਸੁਰੱਖਿਆ ਦਾ ਮੁੱਦਾ ਵੀ ਚੁੱਕਿਆ ਗਿਆ ਸੀ। ਨਾਲ ਹੀ ਧਮਕੀ ਦਿੱਤੀ ਗਈ ਕਿ ਜੇਕਰ ਢੁਕਵੀਂ ਸੁਰੱਖਿਆ ਨਾ ਦਿੱਤੀ ਗਈ ਤਾਂ ਚੌਦਾਂ ਲੱਖ ਦੋ ਸੌ ਅਠਾਸੀ ਕਰੋੜ ਰੁਪਏ ਦੀ ਲਾਗਤ ਵਾਲੇ ਦੋ ਸੌ ਤਰਿਆਨਵੇਂ ਕਿਲੋਮੀਟਰ ਲੰਬੇ ਪ੍ਰੋਜੈਕਟਾਂ ਨੂੰ ਰੋਕ ਦਿੱਤਾ ਜਾਵੇਗਾ। ਫਿਰ ਬਾਰਾਂ ਅਗਸਤ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਤਰਫੋਂ ਇਸ ਮੁੱਦੇ ਤੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਦੂਜੇ ਪਾਸੇ ਤੋਂ ਐਨ ਐਚ ਏ ਆਈ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਪਹੁੰਚ ਗਈ ਸੀ। ਇਹ ਵੀ ਕਿਹਾ ਗਿਆ ਕਿ ਪਿਛਲੇ ਸਾਲ ਅਕਤੂਬਰ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜ਼ਮੀਨ ਐਕਵਾਇਰ ਕਰਕੇ ਉਹਨਾਂ ਨੂੰ ਸੌਂਪਣ ਦੇ ਲਈ ਕਿਹਾ ਸੀ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਪਿਛਲੇ ਸ਼ੁੱਕਰਵਾਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਾਰਵਾਈ ਦੋ ਹਫ਼ਤਿਆਂ ਦੇ ਵਿੱਚ ਮੁਕੰਮਲ ਕਰਨ ਦੀ ਹਦਾਇਤ ਦਿੱਤੀ। ਇਸ ਤੋਂ ਬਾਅਦ ਤੇਰਾਂ ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਨੂੰ ਸਹਿਯੋਗ ਦਾ ਭਰੋਸਾ ਦਿੱਤਾ ਅਤੇ ਸਪਸ਼ਟ ਕੀਤਾ ਕਿ ਠੇਕੇਦਾਰਾਂ ਤੇ ਹਮਲੇ ਦੇ ਮਾਮਲੇ ਦੇ ਵਿੱਚ ਦੋ ਐਫ ਆਈ ਆਰ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਪੱਤਰ 'ਚ ਕਿਹਾ ਸੀ ਕਿ ਪੰਜਾਬ 'ਚ ਜ਼ਮੀਨ ਦੀ ਕੀਮਤ ਬਾਕੀ ਸੂਬਿਆਂ ਦੇ ਨਾਲੋਂ ਜ਼ਿਆਦਾ ਹੈ, ਅਜਿਹੇ ਵਿੱਚ ਕਿਸਾਨ ਜ਼ਮੀਨ ਦੇਣ ਤੋਂ ਕਤਰਾਉਂਦੇ ਨੇ। ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਇਸ ਦਾ ਨਿਪਟਾਰਾ ਵੀ ਕਰਨਗੇ।
ਚੱਕ ਲਿਆ ਫਿਰ ਕਿਹੜਾ।
ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰਾ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਣਾ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਹੀਂ ਵਰਤਾਂਗੇ, ਇਹ ਨਿਬੇੜਾਂਗੇ ਕਿਸਾਨਾਂ ਦੇ ਨਾਲ, ਬਹਿ ਕੇ ਮਸਲੇ ਹੱਲ ਕਰਾਂਗੇ। ਇਸ ਕਰਕੇ ਉੱਤਰ ਕੇ ਅੱਗੇ ਆਓ। ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਬ- ਸਰਕਾਰ ਦੀ ਵਾਅਦਾ ਖਿਲਾਫੀ ਆ, ਇਹਨਾਂ ਨੇ ਮੀਟਿੰਗ ਕੀਤੀ ਆ। ਇਸ ਕਰਕੇ ਬੇਨਤੀ ਆ ਸਾਰੇ ਵੀਰਾਂ ਨੂੰ, ਉੱਤਰ ਕੇ ਆਓ ਥੱਲੇ, ਉੱਤਰ ਕੇ ਆਓ, ਉੱਤਰ ਕੇ ਆਓ, ਸਾਰੇ ਭਰਾਵਾਂ ਨੂੰ ਬੇਨਤੀ।
ਪਰਸੋਂ ਜੀ ਡੀਸੀ ਸਾਹਿਬ ਨਾਲ ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਬਾਗੇ, ਉਹ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਮੈਂ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਬਾਗੇ ਚੀਮੇ, ਬਾਅਦ ਚ ਕਬਜ਼ਾ ਕਰ ਲਿਆ। ਤੇ ਹਾਂ, ਇਸ ਕਰਕੇ ਭਰਾਵੋ, ਅੱਜ ਅਸੀਂ ਆਏ ਆਂਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। bhagwant maan ਸਰਕਾਰ ਨੂੰ ਸਾਡੀ ਇੱਕ ਚੇਤਾਵਨੀ ਆ ਵੀ ਭਰਾਵਾ, ਪਿੰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਲੈਣ ਆਉਣੀਆਂ ਨੇ। ਆ ਜਿਹੜੇ ਅੰਨਦਾਤਾ ਨੇ, ਕਿਸਾਨ ਨੇ, ਅੱਜ ਇਹਨਾਂ ਨੂੰ ਤੂੰ ਦੁਖੀ ਕਰ ਲੇਗਾ, ਪਰ ਮ- ਇੱਕ ਗੱਲ ਸੁਣ ਲਈ, ਕੱਲ੍ਹ ਨੂੰ ਪੰਚੀ ਸਰਪੰਚਾਂ ਦੀਆਂ ਵੋਟਾਂ ਨੇ, ਐਮਐਲਏ ਦੇ ਵੋਟਾਂ ਵੀ ਆਉਣੇ ਨੇ, ਐਮਪੀਆਂ ਦੇ ਵੀ ਆਉਣੇ ਨੇ, ਫੇਰ ਭਰਾਵਾ ਕਿੱਥੋਂ ਵੋਟਾਂ ਲਵੇਗਾ? ਇਹ ਕਿਸਾਨਾਂ ਦੀਆਂ ਵੋਟਾਂ ਨਾਲ ਜਿੱਤਿਆ ਹੋਇਆ ਤੂੰ। ਅੱਜ ਲੋਕਾਂ ਦੀ ਜ਼ਮੀਨ ਰਿਪੇਅਰ ਕਰ ਦਾਂਗਾ ਧੱਕੇ ਨਾਲ, ਜ਼ਮੀਨ ਰਿਪੇਅਰ ਕਰਦਾ ਨੂੰ ਪੈਸੇ ਨਹੀਂ ਦੇ ਰਿਹਾ ਪੂਰੇ। ਇਸ ਕਰਕੇ ਭਰਾਵੋ, ਬੇਨਤੀ ਆ ਸਾਡੀ।
ਗੱਡੀ ਕਿਉਂ ਭਜਾਈ ਗਈ ਆ?
ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਨੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਭਜਾਉਣ ਵਾਲਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ? ਟਿੱਪਰਾਂ ਤੋਂ ਲਿਖਾਇਆ ਗੱਡੀ ਕਿਤੇ ਨਹੀਂ ਲੰਘਦੀ ਟਿੱਪਰਾਂ ਤੋਂ ਗੱਡੀ।